ਬਾਈ ਮੇਰੇ ਪਿੰਡ ਲੋਹਾ ਖੇੜਾ ਦਾ ਪੰਚਾਇਤ ਮੈਂਬਰ ਆ, ਇੱਕ ਮਹੀਨੇ ਦੇ ਵਿੱਚ ਕਰੇਟਾ ਗੱਡੀ ਲਿਆਇਆ। ਬਾਈ ਕਿੱਥੋਂ ਲਿਆਇਓ ਕਰੇਟਾ ਗੱਡੀ?
ਇੱਥੋਂ ਲੈ ਕੇ ਆਏ ਜੀ।
ਇੱਕ ਮਹੀਨੇ ਦੇ ਵਿੱਚ ਕਿੰਨੇ ਕੁ ਰੁਪਏ ਬਣ ਗਏ?
ਅੱਠ ਲੱਖ ਰੁਪਇਆ ਜੀ।
ਅੱਠ ਲੱਖ ਰੁਪਇਆ।
ਹਾਂਜੀ, ਹਾਂਜੀ।
ਪੰਚਾਇਤ ਮੈਂਬਰ ਆ ਮੇਰੇ ਪਿੰਡ ਲੋਹਾ ਖੇੜਾ ਦਾ। ਬਾਈ ਜੀ, ਆਪਣਾ ਪਿੰਡ ਕਿਹੜਾ ਹੈਗਾ?
ਕੈਰੇ ਪਿੰਡ ਹੈ ਜੀ ਆਪਣਾ, ਬਰਨਾਲਾ ਜ਼ਿਲ੍ਹਾ।
ਕਿੰਨੇ ਰੁਪਏ ਬਣਾਏ ਨੇ?
ਹਜ਼ਾਰ ਤੋਂ ਦੋ ਹਜ਼ਾਰ ਤੱਕ ਮਤਲਬ ਡੇਲੀ ਦਾ ਬਣਾ ਲੈਂਦੇ।
ਦਿਨ ਦਾ?
ਹਾਂਜੀ ਹਾਂ, ਦਿਨ।
ਸ਼ੇਅਰ ਮਾਰਕੀਟ ਦਾ?
Share market.
ਤੇ ਸ਼ੇਅਰ ਮਾਰਕੀਟ ਸਿਖਾਉਂਦਾ ਕੌਣ ਆ? ਮੇਰੇ ਪਿੰਡ ਲੋਹਾ ਖੇੜਾ ਦਾ ਮਨਪ੍ਰੀਤ। ਬਾਈ ਬਹੁਤ ਚਰਚੇ ਹੋ ਗਏ ਪੰਜਾਬ ਚ ਲੋਹਾ ਖੇੜਾ ਦੇ।
ਹਾਂਜੀ ਹਾਂਜੀ।
ਕੀ ਵੱਖਰਾ ਸਿਖਾਉਣਾ, ਕਿਆ ਕਲਾਸ ਭਰੀ ਉਰੇ ਦੀ ਆ?
ਵੀਰੇ ਦੇਖੋ, ਜਿਹੜਾ ਸੈਟਅਪ ਅਸੀਂ ਸਿਖਾਉਣੇ ਆ, ਮਾਰਕੀਟ ਦੇ ਵਿੱਚ ਜਿਹੜਾ ਬੰਦਾ ਉਹਨਾਂ ਨੂੰ ਫੋਲੋ ਕਰਦਾ, ਉਹ ਹਰ ਰੋਜ਼ ਪੈਸੇ ਕਮਾ ਰਿਹਾ।
ਘਾਟੇ 'ਚ ਜਾਂਦੇ ਆ ਲੋਕ ਕਹਿੰਦੇ।
ਘਾਟੇ ਵਿੱਚ ਉਹ ਜਾਂਦੇ ਨੇ ਜਿਹੜੇ ਸੈਟਅਪ ਫੋਲੋ ਨਹੀਂ ਕਰਦੇ, ਪਰ ਸਾਡੇ ਵਾਲਾ ਦੇਖੋ, ਜਿਹੜੇ ਸਾਡੇ ਮੁਤਾਬਕ ਚੱਲਦੇ ਨੇ, ਉਹ ਕੋਈ ਘਾਟੇ 'ਚ ਨਹੀਂ ਜਾਂਦਾ।
ਤੁਹਾਡੇ ਵਾਲਾ ਕੋਈ ਘਾਟੇ 'ਚ ਨਹੀਂ ਜਾਂਦਾ?
ਤੁਸੀਂ ਚੈੱਕ ਕਰ ਸਕਦੇ ਹੋ, ਮੁੰਡੇ ਅੱਠ ਅੱਠ ਲੱਖ ਰੁਪਏ ਇੱਕ ਇੱਕ ਮਹੀਨੇ ਦਾ ਬਣਾ ਰਹੇ ਨੇ।
ਕਹਿੰਦੇ ਵੱਖਰੀ ਟ੍ਰਿਕ ਹੀ ਸਿਖਾਉਣੇ ਹੋ ਕੋਈ?
ਜਿਹੜੀਆਂ ਟ੍ਰਿਕਾਂ ਅਸੀਂ ਸਿਖਾਉਣੇ, ਉਹ ਸੋਸ਼ਲ ਮੀਡੀਆ ਤੇ ਨਹੀਂ ਮਿਲਣੀਆਂ ਤੁਹਾਨੂੰ ਕਿਤੋਂ।
ਤੇ ਬਾਕੀ ਜੇ ਕਿਸੇ ਨੇ ਬਾਹਰ ਬੈਠੇ ਨੇ ਸਿੱਖਣਾ ਹੋਵੇ?
ਬਾਹਰ ਬੈਠੇ ਨੇ ਸਿੱਖਣਾ, ਆਨਲਾਈਨ ਆਪਣਾ ਬੈਚ ਚੱਲ ਰਿਹਾ ਤਿੰਨ ਤਰੀਕ ਤੋਂ, ਆਨਲਾਈਨ ਤੇ ਆਫਲਾਈਨ ਦੋਨੋਂ ਤਰੀਕੇ ਨਾਲ ਬੈਚ ਸਟਾਰਟ।
ਕਲਾਸਾਂ ਕਿੱਥੇ ਕਿੱਥੇ ਲੱਗਦੇ ਨੇ ਪੰਜਾਬ 'ਚ?
ਕਲਾਸਾਂ ਲੌਂਗੋਵਾਲ ਤੇ ਮੋਗਾ।
ਜੇ ਕਿਸੇ ਨੇ ਸਿੱਖਣਾ, ਕਿੰਨੇ ਕੁ ਟਾਈਮ ਸਿਖਾ ਦੋਗੇ?
ਇੱਕ ਮਹੀਨੇ ਦਾ ਕੋਰਸ ਆ, ਇੱਕ ਮਹੀਨੇ ਦੇ ਵਿੱਚ ਸਾਰਾ ਸੈਟਅਪ ਅਸੀਂ ਸਮਝਾ ਦਿੰਨੇ ਆ। ਇਸ ਤੋਂ ਬਾਅਦ ਮਿਹਨਤ ਉਹਦੀ ਆ ਵੀ ਉਹ ਕਿੰਨੀ ਕੁ ਮਿਹਨਤ ਕਰਕੇ ਕਿੰਨਾ ਕੁ ਪੈਸਾ ਕਮਾ ਰਿਹਾ।
ਕਿੰਨਾ ਕੁ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਆ?
ਪੰਜ ਸੱਤ ਬੰਦਾ ਪੜਿਆ ਹੋਵੇ ਤਾਂ ਚੱਲ ਜਾਂਦਾ ਜੀ।
ਜਿਹੜੇ ਵੀ ਤੁਹਾਡੇ ਬੇਰੁਜ਼ਗਾਰ ਦੋਸਤ ਨੇ, ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ। ਜੇ ਉਹਨਾਂ ਨੇ ਵੀ ਰੁਜ਼ਗਾਰ ਤੇ ਲੱਗਣਾ, ਮਨਪ੍ਰੀਤ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਕਰ ਲਿਓ ਸੰਪਰਕ। ਜਿਹੜਾ ਬਾਈ ਮੇਰੀ ਵੀਡੀਓ ਸ਼ੇਅਰ ਕਰਕੇ ਤੇ ਤੁਹਾਡਾ ਪੇਜ ਫੋਲੋ ਕਰਕੇ ਆਊਗਾ, ਉਹਨੂੰ ਕੀ ਆਫਰ ਆ?
ਉਹਨੂੰ ਵੀ ਆਪਾਂ ਪੰਜਾਹ ਪਰਸੈਂਟ ਡਿਸਕਾਊਂਟ ਹੀ ਦਵਾਂਗੇ।
ਚੱਕੋ ਜੀ, ਸ਼ੇਅਰ ਕਰਕੇ ਆ ਜਾਓ ਵੀਡੀਓ। ਧੰਨਵਾਦ ਜੀ।